ਸੁਖਪਾਲ ਖਹਿਰਾ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਗਈਆਂ ਪੋਸਟਸ ਤੋਂ ਬਾਅਦ ਇਹ ਕਲੀਅਰ ਹੋ ਗਿਆ ਘੱਟੋ ਘੱਟ ਕਿ ਮਜੀਠੀਆ ਪਰਿਵਾਰ ਭਾਜੀ ਰੱਖਦਾ ਨਹੀਂ, ਉਹ ਮੋੜ ਦਿੰਦਾ। Bikram Singh Majithia ਜਦੋਂ ਹਿਰਾਸਤ 'ਚ ਲਏ ਜਾਂਦੇ ਨੇ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਹੈ। ਹਾਲਾਂਕਿ ਸਰਕਾਰ, ਅਦਾਲਤ, ਵਕੀਲ ਉਹ ਸਭ ਜਾਣਦੇ ਨੇ ਕਿ ਕੀ ਕੁਝ ਚੱਲਦਾ ਪਿਆ ਔਰ ਉਹ ਮਾਮਲਾ ਅੰਡਰ ਤਫਤੀਸ਼ ਹੈ, ਉਹ ਚੱਲੇਗਾ ਔਰ ਉਹਦੇ ਵਿੱਚ ਜਾਣਾ ਵੀ ਨਹੀਂ ਚਾਹੀਦਾ। ਪਰ ਬਿਆਨਬਾਜ਼ੀ ਦੀ ਗੱਲ ਕਰਦੇ ਹਾਂ, ਸੁਖਪਾਲ ਖਹਿਰਾ ਦਾ ਉਸ ਵੇਲੇ ਬਿਆਨ ਆਇਆ ਸੀ, ਜਿਵੇਂ ਸੁਖਪਾਲ ਖਹਿਰਾ ਦਾ ਆਇਆ ਸੀ ਉਵੇਂ ਬਾਕੀ ਕਈ ਕਾਂਗਰਸੀਆਂ ਦਾ ਵੀ ਆਇਆ ਸੀ। ਇਤਰਾਜ਼ ਕੀਤਾ ਗਿਆ ਸੀ ਜਿਸ ਅੰਦਾਜ਼ ਦੇ ਵਿੱਚ ਬਿਕਰਮ ਮਜੀਠੀਆ ਨੂੰ ਹਿਰਾਸਤ ਵਿੱਚ ਲਿਆ ਗਿਆ ਔਰ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝੀਆਂ ਕੀਤੀਆਂ ਗਈਆਂ ਸੀ ਉਸ ਵੇਲੇ। ਪਰ ਉਹ ਗੱਲ ਗਨੀਵ ਕੌਰ ਮਜੀਠੀਆ ਨੇ ਜ਼ਰੂਰ ਚੇਤੇ ਰੱਖੀ ਔਰ ਗਨੀਵ ਕੌਰ ਮਜੀਠੀਆ ਨੇ ਹੁਣ ਜਦੋਂ ਸੁਖਪਾਲ ਖਹਿਰਾ ਨੇ ਪੋਸਟ ਪਾਈਆਂ ਨੇ ਕਿ ਉਹਨਾਂ ਦੇ ਉੱਤੇ ਕੋਈ ਖਤਰਾ ਪਿਆ, ਉਸ ਵੇਲੇ ਗਨੀਵ ਕੌਰ ਮਜੀਠੀਆ ਨੇ ਕਾਊਂਟਰ ਪੋਸਟ ਪਾ ਕੇ ਤੇ ਸਮਰਥਨ ਪੇਸ਼ ਕੀਤਾ ਸੁਖਪਾਲ ਖਹਿਰਾ ਵਾਸਤੇ। ਲਿਖਦੇ ਨੇ Bikram Singh Majithia ਦੇ ਅਕਾਊਂਟ ਤੋਂ ਕਿ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਰਾਹੀਂ ਚੱਲਦੀ ਆਪ ਸਰਕਾਰ ਅਤੇ Bhagwant Mann ਜੋ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਉਸ ਦੀ ਆਵਾਜ਼ ਨੂੰ ਦਬਾਉਂਦੇ ਹਨ। ਅੱਗੇ ਲਿਖਿਆ, ਜਿਵੇਂ ਬਿਕਰਮ ਜੀ ਉੱਤੇ ਝੂਠੇ ਪਰਚੇ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਬਿਕਰਮ ਜੀ ਦੱਬਣ ਵਾਲੇ ਨਹੀਂ ਹਨ। ਠੀਕ ਉਸੇ ਤਰ੍ਹਾਂ ਹੁਣ ਕਾਂਗਰਸ ਨੇਤਾ ਸੁਖਪਾਲ ਖਹਿਰਾ ਜੀ ਉੱਤੇ ਵੀ ਦਿੱਲੀ ਦੇ ਨੇਤਾ ਅਰਵਿੰਦ ਕੇਜਰੀਵਾਲ ਝੂਠੇ ਪਰਚੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਦੀ ਮੈਂ ਨਿਖੇਧੀ ਕਰਦੀ ਹਾਂ। ਸੁਖਪਾਲ ਖਹਿਰਾ ਜੀ ਖਿਲਾਫ ਇਹ ਕਾਰਵਾਈ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਖਿਲਾਫ ਆਵਾਜ਼ ਚੁੱਕਣ ਕਾਰਨ ਹੋ ਰਹੀ ਹੈ। ਇਹ ਗਨੀਵ ਕੌਰ ਮਜੀਠੀਆ ਲਿਖਦੇ ਨੇ। ਅੱਗੇ ਲਿਖਦੇ ਨੇ ਕਿ ਦਿੱਲੀ ਦੇ ਲੀਡਰ ਪੰਜਾਬ ਦੇ ਹੱਕਾਂ ਲਈ ਆਵਾਜ਼ ਉਠਾਉਣ ਵਾਲੇ ਨੇਤਾਵਾਂ ਖਿਲਾਫ ਵਿਜੀਲੈਂਸ ਦਾ ਦੁਰਉਪਯੋਗ ਕਰ ਰਹੇ ਨੇ। ਨਾਲ ਲਿਖਿਆ ਕਿ ਪੰਜਾਬ ਲਈ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਖੁਆਰ ਕੀਤਾ ਜਾ ਰਿਹਾ ਹੈ। ਬਿਨਾਂ ਕਿਸੇ ਕਸੂਰ ਦੇ ਪੰਜਾਬ ਦੀ ਆਵਾਜ਼ ਚੁੱਕਣ ਵਾਲਿਆਂ ਦੇ ਪਰਿਵਾਰਾਂ ਤੇ ਬੱਚਿਆਂ ਤੱਕ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। Punjab police ਦਾ ਸਿਆਸੀਕਰਨ ਇੱਥੇ ਤੱਕ ਹੋ ਗਿਆ ਹੈ ਕਿ ਕੁਝ ਚੁਣਿੰਦਾ ਅਫਸਰ ਆਪਣੀਆਂ ਸੀਮਾਵਾਂ ਭੁੱਲ ਕੇ ਵਿਰੋਧੀ ਧਿਰ ਦੇ ਨੇਤਾਵਾਂ ਖਿਲਾਫ ਕਾਰਵਾਈ ਕਰ ਰਹੇ ਨੇ। ਅੱਗੇ ਲਿਖਦੇ ਨੇ ਕਿ ਪੰਜਾਬੀ ਨਾ ਕਦੇ ਝੁਕੇ ਸੀ, ਨਾ ਝੁਕਣਗੇ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਲੜਾਈ ਜਾਰੀ ਰਹੇਗੀ। ਹਿੰਮਤ, ਦਲੇਰੀ, ਕੁਰਬਾਨੀ ਵਾਲੇ ਪੰਜਾਬੀ ਆਪਣੇ ਹੱਕਾਂ ਲਈ ਲੜਦੇ ਰਹੇ ਹਨ ਅਤੇ ਅੱਗੇ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਲੜਦੇ ਰਹਿਣਗੇ। ਦਿੱਲੀ ਵਾਲਿਆਂ ਨੂੰ ਭਜਾਓ, ਪੰਜਾਬ ਬਚਾਓ, ਹੇਠਾਂ ਲਿਖਿਆ ਗਨੀਵ ਕੌਰ ਮਜੀਠੀਆ। ਖੈਰ, ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ ਲਗਾਤਾਰ ਲੀਡਰ ਇਕੱਠੇ ਹੁੰਦੇ ਨਜ਼ਰ ਆ ਰਹੇ ਹੈ। aam admi party ਦੇ ਖਿਲਾਫ ਇੱਕ ਮੁਹਿੰਮ ਉੱਠਦੀ ਨਜ਼ਰ ਆ ਰਹੀ ਹੈ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.